ਦੇਖੋ ਹਾਲੇ ਤੱਕ ਜਿੰਨੀ ਕਿ ਬਰਸਾਤ ਹੋਈ ਆ ਹਲੇ ਇਹ ਮੈਂ ਸਮਝਦਾ ਲਾਹੇਵੰਦ ਆ ਫਸਲ ਵਾਸਤੇ ਮੌਸਮ ਵਾਸਤੇ ਵਾਤਾਵਰਨ ਵਾਸਤੇ ਇਹ ਸਾਰਿਆਂ ਵਾਸਤੇ ਹਜੇ ਲਾਹੇਵੰਦ ਆ ਹਾਂ ਜੇ ਇਹ ਲਗਾਤਾਰ ਰੁਟੀਨ ਚ ਚੱਲਦੀ ਆ 2-4 ਦਿਨ ਤੇ ਫਿਰ ਫਸਲ ਦਾ ਨੁਕਸਾਨ ਵੀ ਹੋਏਗਾ ਕਿਉਂਕਿ ਜਦੋਂ ਝੋਨੇ ਵਾਲੇ ਵੱਡਾਂ ਦੇ ਵਿੱਚ ਕਣਕਾਂ 'ਚ ਪਾਣੀ ਖੜ ਜਾਂਦਾ ਫਿਰ ਕਣਕਾਂ ਜਿਹੜੀਆਂ ਪੀੜੀਆਂ ਪੈਣੀਆਂ ਕਈ ਜਗ੍ਹਾ ਨੀਵੇਂ ਤਾਂ ਹੀ ਫਸਲ ਫੇ ਮਰਨੀ ਸ਼ੁਰੂ ਹੋ ਜਾਂਦੀ ਕਣਕ ਦੀ ਸੋਚ ਕਰਕੇ ਹਜੇ ਤੱਕ ਜਿੰਨਾ ਮੀਂਹ ਆ ਇਹਦੀ ਲੋੜ ਵੀ ਸੀ ਤੇ ਇਹ ਹਜੇ ਲਾਹੇਵੰਦ ਹੈ ਇਹ ਨਹੀਂ ਦੇਖੋ ਧੁੰਦ ਤਾਂ ਮੈਨੂੰ ਜੋ ਲੱਗਦਾ ਧੁੰਦ ਤਾਂ ਵਧੇਗੀ ਹਜੇ ਆਹ ਦਿਨ ਜਿਹੜੇ ਆ ਜਦੋਂ ਨਮੀ ਵਧਦੀ ਆ ਧੁੰਦ ਵੀ ਵਧਦੀ ਆ ਤੇ ਇਹਦੇ ਨਾਲ بارش ਨਾ ਨਮੀ ਵਧਣੀ ਆ ਸੋ ਇਸ ਕਰਕੇ ਇਹਦੇ ਨਾਲ ਧੁੰਦ ਹੋਰ ਵੱਧ ਸਕਦੀ ਆ ਹਾਂ ਜਿਹੜਾ ਪੋਲੀੂਸ਼ਨ ਦਾ ਸਟਾਰ ਵਧ ਰਿਹਾ ਸੀ ਉਹ ਥੱਲੇ ਡਾਊਨ ਆਏਗਾ ਵਾਤਾਵਰਨ ਮੈਂ ਜਿਵੇਂ ਪਹਿਲਾਂ ਕਿਹਾ ਵਾਤਾਵਰਨ ਇਹਦੇ ਨਸਾਬ ਹੋ ਗਿਆ ਦੇਖੋ ਇਹ ਸਾਰੀਆਂ ਫਸਲਾਂ ਲਈ ਹਾਲ ਦੀ ਘੜੀ ਕਿ ਸਬਜ਼ੀਆਂ ਨੂੰ ਹੀ ਜ਼ਿਆਦਾ ਮੀਂਹ ਜਿਹੜਾ ਨੁਕਸਾਨ ਕਰਦਾ ਹੁੰਦਾ ਇਹ ਬਾਕੀ ਕਣਕ ਵਾਸਤੇ ਇਹ ਨਹੀਂ ਦਿਨੀ ਕਣਕ ਹੈ ਅ ਗੰਨੇ ਵਾਸਤੇ ਹਾਂ ਆਲੂ ਵਾਸਤੇ ਵੀ ਜੇ ਜ਼ਿਆਦਾ ਪੈਦਾ ਤਾਂ ਆਲੂ ਵਾਸਤੇ ਵੀ ਨੁਕਸਾਨਦੇ ਆ ਸੋ ਇਹ ਕਣਕ ਗੰਨੇ ਵਾਸਤੇ ਕਿਉਂਕਿ ਰੂਟੀਨ ਜਿਹੜੀਆਂ ਹੁਣ ਫਸਲਾਂ ਹੈਗੀਆਂ ਨੇ ਇਹਨਾਂ ਵਾਸਤੇ ਹਜੇ ਲਾਹੇ ਬੰਦੇ ਆ